ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ ਸਾਰੇ ਪੰਜਾਬੀਆਂ ਨੂੰ। ਪੰਜਾਬ ਦੇ ਪ੍ਰਤੀ ਇੱਕ ਗੱਲ ਕਰਾਂਗੇ ਆਪਾਂ, ਗੱਲ ਕਰਾਂਗੇ ਪ੍ਰਵਾਸੀਆਂ ਨੂੰ ਲੈ ਕੇ, ਕਿਉਂਕਿ ਹਾਹਾਕਾਰ ਮੱਚ ਰਹੀ ਆ, ਪੂਰੀ ਅੱਗ ਮੱਚ ਰਹੀ ਹੈਗੀ ਪ੍ਰਵਾਸੀਆਂ ਨੂੰ ਲੈ ਕੇ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਤੇ ਅੱਡੋ ਅੱਡੀ ਮਤੇ ਪਾਏ ਆ, ਕਿਉਂਕਿ ਕਿਉਂਕਿ ਜੋ ਬਰਨਾਲਾ ਦੇ ਪਿੰਡ ਇੱਕ ਖੱਟੂ ਪਿੰਡ, ਖੱਟੂ ਬਰਨਾਲਾ ਦੇ ਵਿੱਚ ਕਿਉਂਕਿ ਮਤੇ ਪਾਏ ਗਏ ਆ। ਝੁਨੀਰ ਦੇ ਵਿੱਚ ਵੀ ਹਾਹਾਕਾਰ ਮੱਚ ਗਈ ਸੀ, ਜੋ ਮਾਨਸਾ ਦੇ ਤੇ ਸਰਦੂਲਗੜ੍ਹ ਦੇ ਸੰਨ ਵਿਚਾਲੇ ਆ, ਉਹ ਝੁਨੀਰ ਦੇ ਪਿੰਡ ਵੀ ਸਾਰੇ ਭਈਆਂ ਨੂੰ, ਕਿਉਂਕਿ ਸਾਰੇ ਪ੍ਰਵਾਸੀਆਂ ਨੂੰ, ਕਿਉਂਕਿ ਜਿਹੜਾ ਹੁਸ਼ਿਆਰਪੁਰ ਦੇ ਵਿੱਚ ਬੱਚੇ ਨਾਲ ਹੋਇਆ, ਪੰਜ ਸਾਲਾ ਬੱਚੇ ਨਾਲ ਜੋ ਹੋਇਆ ਹਾਦਸਾ, ਇਸ ਗੱਲ ਨੂੰ ਲੈ ਕੇ ਸ਼ਹਿਰੋਂ ਸ਼ਹਿਰੀ, ਪਿੰਡੋਂ ਪਿੰਡੀ ਹਾਹਾਕਾਰ ਮੱਚ ਰਹੀ ਆ ਪ੍ਰਵਾਸੀਆਂ ਨੂੰ ਲੈ ਕੇ, ਕਿ ਕਈ ਪ੍ਰਵਾਸੀਆਂ ਦਾ ਸਾਥ ਦੇ ਰਹੇ ਹੈਗੇ ਪੰਜਾਬੀ। ਕਿ ਹੁਣ ਦੇਖੋ ਤੇ ਇੱਕ ਤੁਹਾਡੇ ਨਾਲ ਵਿਚਾਰ ਸਾਂਝੇ ਕਰਨੇ ਸੀ, ਇਹ ਫਰਜ਼ ਬਣਦਾ। ਇਹ ਕਮੈਂਟਾਂ ਦੇ ਵਿੱਚ ਤੁਸੀਂ ਦੱਸਣਾ ਪੰਜਾਬੀਓ ਵੀ ਪ੍ਰਵਾਸੀਆਂ ਨੂੰ ਰਹਿਣਾ ਚਾਹੀਦਾ ਜਾਂ ਨਹੀਂ ਰਹਿਣਾ ਚਾਹੀਦਾ। ਦੂਜਾ ਨੰਬਰ, ਪਹਿਲਾਂ ਕਈ ਵੀਡੀਓ ਪਾਈਆਂ ਮੈਂ ਪ੍ਰਵਾਸੀਆਂ ਤੇ, ਤੁਸੀਂ ਦੇਖ ਸਕਦੇ ਆ ਆਪਣੇ ਚੈਨਲ ਤੇ ਜਾ ਕੇ, ਕਿਉਂਕਿ ਰੰਗ ਵਾਲੇ ਪ੍ਰਵਾਸੀ, ਪੱਥਰ ਵਾਲੇ ਪ੍ਰਵਾਸੀ, ਜਿਹੜੇ ਕੁਲਚੇ ਬਰਗਰ ਲਾਉਂਦੇ ਆ ਇਹ ਪ੍ਰਵਾਸੀ, ਤੇ ਹਲਵਾਈ ਪ੍ਰਵਾਸੀ, ਫੈਕਟਰੀਆਂ ਦੇ ਵਿੱਚ ਪ੍ਰਵਾਸੀ, ਕਿਉਂਕਿ ਪ੍ਰਵਾਸੀ ਜ਼ਿਮੀਂਦਾਰਾਂ ਦੇ ਪ੍ਰਵਾਸੀ ਗੋਹਾ ਕੂੜਾ ਸਿੱਟੀ ਜਾਂਦੇ ਆ, ਝੋਨਾ ਲਾਉਣ ਵਾਲੇ ਪ੍ਰਵਾਸੀ, ਸਾਰੇ ਕਿਤੇ ਪ੍ਰਵਾਸੀ ਹੀ ਪ੍ਰਵਾਸੀ ਆ ਅੱਡਿਆਂ ਦੇ ਵਿੱਚ ਸਾਰੇ ਕਿਤੇ। ਕਿਉਂਕਿ ਹੁਣ ਦੇਖਿਆ ਜਾਵੇ ਪੰਜਾਬ ਦੇ ਜਿਹੜੇ ਨੌਜਵਾਨ ਆ, ਜਿਹੜੇ ਬੇਰੁਜ਼ਗਾਰੇ ਫਿਰਦੇ ਹੈਗੇ, ਬੇਰੁਜ਼ਗਾਰ ਫਿਰਦੇ ਹੈਗੇ, ਕਿਉਂਕਿ ਜਿਹੜਾ ਕੰਮ ਸੀਗਾ ਅੱਧਾ ਕੰਮ ਪੰਜਾਬ ਦੇ ਵਿੱਚ ਪ੍ਰਵਾਸੀਆਂ ਨੇ ਸਾਂਭ ਰੱਖਿਆ, ਜੋ ਪੰਜਾਬੀਆਂ ਨੇ ਕਰਨਾ ਸੀ ਆ ਅੱਧਾ ਕੰਮ ਪ੍ਰਵਾਸੀਆਂ ਨੇ ਸਾਂਭ ਰੱਖਿਆ। ਸੋ ਰਹੀ ਗੱਲ ਮਾਲਕ ਦੀ, ਵੀ ਇਹ ਗੱਲ ਕਰਮਾਂ ਨਾਲ ਮਿਲਦਾ ਚਲੋ ਕੰਮ ਵੀ ਜਿਹੜਾ ਵੀ ਆ, ਕਿਸੇ ਦਾ ਵੀ ਆ, ਕਿਉਂਕਿ ਕਰਮਾਂ ਨਾਲ ਹੀ ਪੈਸਾ ਧੇਲਾ ਮਿਲਦਾ ਜੁੜਦਾ, ਜਿਹਦੇ ਕਰਮਾਂ ਮੰਨ ਲਓ। ਤੇ ਰਹੀ ਗੱਲ ਵੀ ਇਹਨਾਂ ਨੇ ਕਰਮਾਂ ਵਾਲੀ ਇੱਕ ਕਰਮ ਖੋਹ ਰੱਖਿਆ ਅੱਧੇ ਪੰਜਾਬੀਆਂ ਦੇ, ਕਿਉਂਕਿ ਜਿਨ੍ਹਾਂ ਨੇ ਜਿੱਥੇ ਜਿੱਥੇ ਵਿੱਚ ਅੱਧੀਆਂ ਪੰਜਾਬੀਆਂ ਦੀਆਂ ਰੇਹੜੀਆਂ ਹੋਣ ਕੁਲਚੇ ਬਰਗਰਾਂ ਵਾਲੀਆਂ ਜਾਂ ਮੰਨ ਲਓ ਸਬਜ਼ੀ ਵਾਲੀਆਂ, ਉੱਥੇ ਪ੍ਰਵਾਸੀਆਂ ਨੇ ਰੇਹੜੀਆਂ ਲਾ ਰੱਖੀਆਂ। ਪ੍ਰਵਾਸੀਆਂ ਕੋਲੇ ਆਪਣੇ ਪੰਜਾਬੀ ਜ਼ਿਆਦੇ ਹੀ ਖੜ੍ਹਦੇ ਆ। ਨਾਲੇ ਇੱਕ ਹੋਰ ਵੀਡੀਓ ਤੁਹਾਨੂੰ ਨਾ ਮੈਂ ਦਿਖਾਊਂਗਾ, ਕਿਉਂਕਿ ਜੋ ਰੇਹੜੀਆਂ ਕੁਲਚੇ ਬਰਗਰਾਂ ਵਾਲੇ ਉੱਥੇ ਨਾ ਫਲੈਸ਼ ਆ ਗਈ, ਕਿਉਂਕਿ ਇਹ ਕਈ ਮੈਂ ਨਾਂ ਨਹੀਂ ਲੈਂਦਾ, ਉੱਥੇ ਫਲੈਸ਼ ਆ ਸ਼ਹਿਰ ਦਾ, ਉਹ ਫਲੈਸ਼ ਦੇ ਵਿੱਚੋਂ ਕੈਂਪਰ ਭਰੀ ਜਾਂਦੇ ਆ, ਕਿਉਂਕਿ ਜੋ ਪ੍ਰਵਾਸੀ ਆਪਦੇ ਘਰੇ ਕਿਉਂਕਿ ਗੰਦ ਮੰਦ ਖਵਾਉਂਦੇ ਆ ਪੰਜਾਬੀਆਂ ਨੂੰ। ਇਹ ਦੇਖਿਆ ਕਈ ਸਫਾਈ ਵੀ ਰੱਖਦੇ ਆ, ਐ ਨਹੀਂ ਕਹਿੰਦੇ ਸਾਰਿਆਂ ਨੂੰ ਮਾੜਾ, ਤੇ ਜੋ ਗੰਦ ਮੰਦ ਖਵਾਉਂਦੇ ਆ। ਹੁਣ ਰਹਿ ਗਈ ਗੱਲ ਪ੍ਰਵਾਸੀਆਂ ਦੀ, ਕਿਉਂਕਿ ਪ੍ਰਵਾਸੀ ਪੰਜਾਬ ਦੇ ਵਿੱਚ ਦਿਨ ਤੋਂ ਦਿਨ ਗੁੰਡਾਗਰਦੀ ਤੇ ਮੰਨ ਲਓ ਸਾਰਾ ਕੰਮ ਰੁਕ ਜੂਗਾ। ਜੋ ਮੰਨ ਲਓ ਹੁਣ ਕੇਜਰੀਵਾਲ ਆ, ਜੋ ਕੇਜਰੀਵਾਲ ਚਲੋ ਆਪਦੀ ਥਾਂ ਤੇ ਆ, ਕਿਉਂਕਿ ਇਹਨਾਂ ਨੂੰ ਇੱਕ ਮੁੱਖ ਮੰਤਰੀ ਬਣਨ ਤੇ, ਐਮ ਐਲ ਏ ਬਣਨ ਤੇ, ਐਮ ਸੀ ਬਣਨ ਤੇ, ਸਰਪੰਚ ਬਣਨ ਤੇ ਕੋਈ ਟਾਈਮ ਨਹੀਂ ਲੱਗਣਾ, ਜਦੋਂ ਇਹ ਆਪਦੇ ਅੱਡੇ ਜਮਾ ਸਕਦੇ ਆ ਰੇਹੜੀਆਂ ਦੇ ਪੱਕੇ, ਪੰਜਾਬੀਆਂ ਨੂੰ ਵੀ ਧੱਕੇ ਮਾਰਦੇ ਆ, ਕਹਿੰਦੇ ਆ ਪਰਾਂ ਹਟ ਜੋ, ਇਹ ਸਾਡਾ ਅੱਡਾ। ਜਦੋਂ ਅੱਡੇ ਜਮਾ ਸਕਦੇ ਆ ਇਹ ਪੰਜਾਬ ਦੇ ਵਿੱਚ ਸ਼ਰੇਆਮ, ਇਹ ਸਾਰਿਆਂ ਨੂੰ ਪਤਾ ਰੇਹੜੀਆਂ ਦੇ ਅੱਡੇ, ਕਿਉਂਕਿ ਕਈ ਆਪਣੇ ਪੰਜਾਬੀ ਭਾਈ ਵੀ ਸਾਥ ਦਿੰਦੇ ਆ ਪ੍ਰਵਾਸੀਆਂ ਦਾ, ਕਿਉਂਕਿ ਪ੍ਰਵਾਸੀ ਦਿਨ ਤੋਂ ਦਿਨ ਇੱਕ ਦਿਨ ਜਿਵੇਂ ਅੰਗਰੇਜ਼ਾਂ ਨੇ ਰਾਜ ਕਰਿਆ ਸੀ ਨਾ ਪੰਜਾਬ ਦੇ ਉੱਤੇ, ਗੁਲਾਮ ਬਣਾ ਲਿਆ ਸੀ ਆ, ਪੰਜਾਬ ਦੇ ਵਿੱਚ ਪ੍ਰਵਾਸੀਆਂ ਦੀ ਤੂਤੀ ਬੋਲੂਗੀ ਜੇ ਨਾ ਕੱਢੇ ਗਏ। ਤੇ ਕਈ ਪੰਜਾਬੀ ਵੀਰ ਪ੍ਰਵਾਸੀਆਂ ਦਾ ਸਾਥ ਦੇ ਰਹੇ ਹੈਗੇ ਡਟ ਕੇ, ਤੇ ਕਈ ਹੁਣ ਪਿੰਡੋਂ ਪਿੰਡੀ, ਸ਼ਹਿਰੋਂ ਸ਼ਹਿਰੀ ਪ੍ਰਵਾਸੀਆਂ ਦੇ ਉੱਤੇ ਮਤੇ ਪਾ ਰਹੇ ਹੈਗੇ। ਇਹ ਹਾਹਾਕਾਰ ਮੱਚ ਰਹੀ ਆ ਉਹ ਬੱਚੇ ਨੂੰ ਲੈ ਕੇ, ਕਿਉਂਕਿ ਇਹ ਗੁੰਡਾਗਰਦੀ ਦਿਨ ਤੋਂ ਦਿਨ ਦਿਖਾਈ ਜਾਂਦੇ। ਇੱਕ ਵੀਡੀਓ ਹੋਰ ਨਿਕਲ ਕੇ ਆਈ ਆ, ਨਿੱਕੀ ਜਿਹੀ ਬੱਚੀ ਨੂੰ, ਹੈ ਉਹਨਾਂ ਦੀ ਸੀਗੀ, ਕਿਸੇ ਆ ਉਹ ਪੜੋਸ ਦੀ, ਆਸ ਪੜੋਸ ਦੀ ਹੈ ਉਹਨਾਂ ਦੀ ਸੀ ਉਹ। ਬਸ ਕਿਤੇ ਮੌਕੇ ਤੇ ਉਹਦੀ ਮਾਂ ਆ ਗਈ ਤੇ ਉਹਦੀ ਮਾਂ ਨੇ ਬਚਾ ਲਿਆ, ਤੇ ਨਹੀਂ ਤਾਂ ਬਸ ਚੀਜ਼ ਦੇ ਲਾਲਚ ਨਾਲ, ਚੀਜ਼ ਦੇ ਲਾਲਚ ਨਾਲ, ਜਿਵੇਂ ਆਪਾਂ ਜਵਾਕਾਂ ਨੂੰ ਕਹਿ ਦਿੰਦੇ ਆ ਵੀ ਆ ਜਾਓ ਤੇ ਵੀ ਆ ਜਾ, ਸੋਹਣਾ ਲੱਗਦਾ, ਹੱਥ ਮਿਲਾ ਲੈਂਦੇ ਆ। ਨਹੀਂ, ਐਡੇ ਬੱਚੇ ਤੇ, ਨਿੱਕੇ ਬੱਚੇ ਤੇ, ਚਾਹੇ ਮੰਨ ਲਓ ਲੇਡੀਜ਼ ਆ ਤੇ ਚਾਹੇ ਬੱਚਾ ਗਾ ਨਿੱਕੇ 'ਚ, ਕਿਉਂਕਿ ਨਹੀਂ ਮੋਹ ਆਉਂਦਾ ਗਾ, ਤੇ ਨਹੀਂ ਇਹ ਬੇਰਹਿਮ, ਕਿਉਂਕਿ ਇਹਨਾਂ ਨੇ ਐਡਾ ਵੱਡਾ ਪ੍ਰਵਾਸੀਆਂ ਨੇ ਕਦਮ ਚੁੱਕ ਲਿਆ, ਕਿਸੇ ਤੋਂ ਡਰੇ ਨਹੀਂ, ਕਿਸੇ ਖੌਫ ਤੋਂ, ਮੰਨ ਲਓ ਜੋ ਐਡਾ ਵੱਡਾ ਕਦਮ ਚੁੱਕਿਆ। ਕਿਉਂਕਿ ਅੱਜ ਤੋਂ ਕਈ ਸਾਲ ਪਹਿਲਾਂ ਲੱਖਾ ਸਿੰਘ ਸਿਧਾਣਾ ਨੇ, ਜੋ ਲੱਖਾ ਸਿੰਘ ਸਿਧਾਣਾ ਲੱਖਾ ਸਿੰਘ ਸਿਧਾਣਾ ਨੇ ਕਹਿਤਾ ਸੀ ਵੀ ਜੇ ਨਾ ਪ੍ਰਵਾਸੀ ਕੱਢੇ ਗਏ ਤੇ ਇਹ ਨਾਲੇ ਤਾਂ ਪੰਜਾਬੀਆਂ ਤੋਂ ਜਿਵੇਂ ਅੰਗਰੇਜ਼ਾਂ ਨੇ ਬਣਾਇਆ ਸੀ ਆ, ਅੰਗਰੇਜ਼ਾਂ ਨੇ ਜਿਵੇਂ ਆਪਦੀ ਹਕੂਮਤ ਪਾ ਲਈ ਸੀਗੀ, ਤੇ ਉਵੇਂ ਹੀ ਇਸ ਤਰ੍ਹਾਂ ਹੀ ਇਹ ਪ੍ਰਵਾਸੀ ਕਰਨਗੇ। ਅੱਜ ਤੋਂ ਦਸ ਸਾਲ ਪਹਿਲਾਂ ਲੱਖੇ ਸਿਧਾਣੇ ਨੇ ਇਹ ਗੱਲ ਕਹਿ ਦਿੱਤੀ ਸੀ। ਬਾਕੀ ਪੰਜਾਬੀਓ, ਤੁਸੀਂ ਦੱਸੋ ਕਮੈਂਟਾਂ ਦੇ ਵਿੱਚ ਵੀ ਇਹ ਪ੍ਰਵਾਸੀਆਂ ਨੂੰ ਕੱਢਣਾ ਚਾਹੀਦਾ ਜਾਂ ਨਹੀਂ। ਤਾਮਿਲਨਾਡੂ ਦੇ ਵਿੱਚੋਂ ਤਾਂ ਕੱਢਤੇ ਇਹ ਸਾਰੇ ਪ੍ਰਵਾਸੀ। ਤਾਮਿਲਨਾਡੂ ਆ ਜੋ, ਤਾਮਿਲਨਾਡੂ ਦੇ ਵਿੱਚੋਂ ਕਈ ਸਾਲ ਪਹਿਲਾਂ ਇਹ ਸਾਰੇ ਪ੍ਰਵਾਸੀਆਂ ਨੂੰ ਕੱਢਤਾ ਸੀ ਆ। ਸੋ ਪੰਜਾਬੀਓ, ਸਤਿ ਸ੍ਰੀ ਅਕਾਲ। ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਦੱਬ ਕੇ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਨਵੇਂ ਮੁੱਦੇ ਸੁਣਨ ਦੇ ਲਈ ਬੈਲ ਔਰ ਘੰਟੀ ਦਾ ਬਟਨ ਜ਼ਰੂਰ ਦਬਾਉਣਾ। ਨਵੀਂ ਤੋਂ ਨਵੀਂ ਅਪਡੇਟ ਲੈ ਕੇ ਮਿਲਦੇ ਰਵਾਂਗੇ। ਸੋ ਸਤਿ ਸ੍ਰੀ ਅਕਾਲ ਸਾਰਿਆਂ ਨੂੰ।